ਠੀਕ ਹੈ। ਲਓ ਜੀ, ਲਓ ਜੀ, ਕੱਦ ਦਾ ਅੰਦਾਜ਼ਾ ਬਾਈ ਦੇ ਕੱਦ ਤੋਂ ਲਾ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਭਰਾ। ਫੇਸ, ਤੋਰਾ ਤਾਰਾ ਕਰਮਾਂ ਵਾਲੀ ਦਾ, ਪਿੱਠ ਪੂੜਾ ਚੰਗੀ ਭਲੀ ਪਲੋਸੀ ਹੈ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀਆਂ ਦੋ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਆਪਣਾ।
ਹਾਂਜੀ, ਕੱਟੀ ਪਹਿਲੀ ਦੱਸੋ ਜੀ ਜਾਣਕਾਰੀ ਕੀ ਕਿੰਨੇ ਟਾਈਮ।
ਪਹਿਲੀ ਕੱਟੀ ਵੀਰੇ ਇਹ ਪੌਣੇ ਦੋ ਸਾਲ ਦੀ ਆ।
ਠੀਕ ਆ, ਪੌਣੇ ਦੋ ਸਾਲ ਦੀ।
ਹਾਂ, ਖੀਰੀ ਹੋਈ ਆ। ਹਾਂ,
ਲੋ ਭਰਾ, ਫੇਸ ਚੈੱਕ ਕਰ ਸਕਦੇ, ਸਿੰਗੀ ਸੁੰਗੀ ਮੋੜਨ ਲੱਗੀ। ਥਣ ਦਿਖਾ ਦੇ ਵੀਰੇ।
ਥਣ ਇੱਕ ਨੰਬਰ ਆ ਵੀਰੇ ਚਾਰੇ, ਕੋਈ ਫੋਟ ਸਾਂਗ ਨਹੀਂ, ਕੋਈ ਉਹ ਗਰੰਟੀ ਹੋ ਆਪਣੀ।
ਠੀਕ ਠੀਕ ਆ,
ਹਾਂ, ਕੋਈ ਥਣ ਤੇ ਹੋਵੇ, ਕੋਈ ਹੋਰ ਕਮੀ ਹੋਵੇ ਹਨਾ।
ਮਾੜਾ ਜਿਹਾ ਬਸ ਖਿੱਚ ਲਓ ਮਾੜਾ ਜਿਹਾ ਬੈ। ਲੋ ਜੀ, ਕੋਈ ਗੱਲ ਨਹੀਂ।
ਥੋੜਾ ਡਰਦੀ ਹੈ।
ਚਾਰ ਥਣ ਚੈੱਕ ਕਰ ਸਕਦੇ, ਕੱਲਾ ਕੱਲਾ ਥਣ। ਠੀਕ ਆ ਜੀ,
ਜਮਾ ਇੱਕ ਨੰਬਰ ਹੋ ਯਾਰ, ਥਣਾਂ ਥੁਣਾਂ ਦੀ ਘਰ ਤੱਕ ਗਰੰਟੀ ਆਪਣੀ।
ਠੀਕ ਆ, ਤੋਰ ਦੋ ਭਰਾ। ਲੋ ਜੀ, ਕੱਦ ਕਾਠ, ਸਨੱਖ ਪੁਣਾ, ਸਿੰਗੀ ਸੁੰਗੀ, ਪਿੱਠ ਪੁੜਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਹੁਤ ਸੋਹਣਾ। ਠੀਕ ਹੈ ਨਾ?
ਪੂਰੀ ਇੱਕ ਨੰਬਰ ਕੱਟੀ ਹੈ ਯਾਰ।
ਠੀਕ ਆ, ਝੋਲੀ ਝੁਲੀ ਸੋਹਣੀ ਹੈ ਕਰਮਾਂ ਵਾਲੀ ਦੀ। ਲੋ ਜੀ, ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਹੋ ਭਰਾ। ਠੀਕ ਹੈ ਨਾ? ਕੋਈ ਜ਼ੂਮ ਨਹੀਂ ਵੀਡੀਓ 'ਚ, ਨਾਰਮਲ ਵੀਡੀਓ ਆਪਣੀ, ਜਿਹੋ ਜਿਹੀ ਤੁਸੀਂ ਇੱਥੇ ਆ ਕੇ ਦੇਖੋਗੇ, ਠੀਕ ਹੈ ਨਾ, ਉਹੀ ਜਿਹੀ ਵੀਡੀਓ 'ਚ ਦੇਖੋਗੇ। ਠੀਕ ਹੈ ਜੀ। ਸਤਨਾਮ ਬਾਈ, ਰੇਟ ਯਾਰ ਖਿੱਚ ਕੇ ਜੇ ਦੱਸ ਦੇ ਬਾਈ ਆਪਾਂ ਨੂੰ।
ਰੇਟ ਇਹਦਾ ਮੁੱਲ ਚਾਲੀ ਹਜ਼ਾਰ ਹੈ ਬਾਈ।
ਚਾਲੀ ਹਜ਼ਾਰ।
ਹਾਂ, ਬਾਕੀ ਮੌਕੇ ਤੇ ਕਰ ਲਾਂਗੇ, ਕੋਈ ਨਹੀਂ ਜਿਵੇਂ ਹੋ।
ਦੇਣੀ ਕਿੰਨੇ ਦੀ ਆ? ਕਰ ਲਓਗੇ?
ਹਾਂ ਹਾਂ,
ਠੀਕ ਆ, ਜੇ ਕਿਸੇ ਨੇ ਦੋਨੇ ਇਕੱਠੇ ਲੈਣੀ ਆ
ਦੋਨੇ ਇਕੱਠੇ ਲੈਣੇ ਨੇ, ਉਹ ਆਪਾਂ ਘੱਟ ਕਰ ਲਾਂਗੇ ਜੀ। ਹਾਂ ਹਾਂ, ਰੋਜ਼ ਦੇ ਹਿਸਾਬ ਦੇ ਦਾਂਗੇ।
ਘੱਟ ਕਰ ਲਓਗੇ? ਲੋ ਭਰਾ, ਠੀਕ ਆ, ਇਹ ਪਹਿਲੀ ਕੱਟੀ ਸੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਦੋ ਸਾਲ ਦੀ ਕੱਟੀ ਹੈ ਬਾਈ, ਖੀਰੀ ਵੀ ਇਹ ਹੈਗੀ।
ਹਾਂਜੀ ਠੀਕ ਆ, ਥਣ ਦਿਖਾ ਦਿਓ ਮਾੜੇ ਬਸ ਐ ਕਰਕੇ।
ਹਾਂ, ਇਹ ਵੀ ਖੀਰੀ ਹੋਈ ਹੈ ਜਮਾ ਇਹ।
ਲਓ ਜੀ,
ਥਣ ਜਮਾ ਇੱਕ ਨੰਬਰ ਆ ਪੂਰਾ ਬਾਈ, ਗਾਰੰਟੀ ਹੋ ਯਾਰ ਘਰ ਤੱਕ ਆਪਾਂ ਨੂੰ।
ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਕੱਦ ਕਾਠ, ਪਿੱਠ ਥੋੜਾ ਸੋਹਣਾ।
ਪੂਰੀਆਂ ਇੱਕ ਨੰਬਰ ਕੱਟੀਆਂ ਯਾਰ।
ਠੀਕ ਹੈ। ਲਓ ਜੀ, ਲਓ ਜੀ, ਕੱਦ ਦਾ ਅੰਦਾਜ਼ਾ ਬਾਈ ਦੇ ਕੱਦ ਤੋਂ ਲਾ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਫੇਸ, ਤੋਰਾ ਤਾਰਾ ਕਰਮਾਂ ਵਾਲੀ ਦਾ, ਪਿੱਠ ਪੂੜਾ ਚੰਗੀ ਭਲੀ ਪਲੋਸੀ ਹੈ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਦੁਬਾਰੇ ਫਿਰ। ਲਓ ਜੀ, ਥਣ ਥੁਣ
ਕੋਈ ਵੀ ਕਮੀ ਨਹੀਂ, ਇੱਕ ਨੰਬਰ ਹੈ ਯਾਰ ਸਾਰੇ ਪਾਸੋਂ।
ਠੀਕ ਆ, ਥਣ ਥੁਣ ਲੰਮਾ ਥਾਣਾ, ਮੋਟਾ ਮੋਟਾ ਥਾਣਾ ਭਰਾ। ਲਓ ਜੀ ਸਤਨਾਮ ਬਾਈ, ਯਾਰ ਇਹਦਾ ਜਾਇਜ਼ ਰੇਟ ਖਿੱਚ ਕੇ ਜੇ ਬਸ।
ਇਹਦਾ ਮੁੱਲ ਬਿਆਲੀ ਹਜ਼ਾਰ ਬਾਈ।
ਇਹਦਾ ਬਿਆਲੀ ਹਜ਼ਾਰ।
ਹਾਂਜੀ।
ਜੇ ਕਿਸੇ ਨੇ ਜੋੜਾ ਲੈਣਾ?
ਜੋੜਾ ਲੈਣਾ ਆਪਾਂ ਕਰ ਦਿਆਂਗੇ ਮਾਨਤਾਨ ਕੋਈ ਨੀ ਦੋਨਾਂ ਦਾ।
ਫੁੱਲ ਹੀ ਕਰ ਦੇਗਾ।
ਹਾਂ।
ਲਓ ਭਰਾ, ਜੋੜਾ ਲੈਣਾ ਬਾਈ ਕਹਿੰਦਾ ਫੁੱਲ ਮਾਨਤਾਨ ਹੋਊਗਾ। ਠੀਕ ਹੈ ਜੀ, ਕੱਦ ਕਾਠ ਸਨੱਖ ਪੁਣਾ, ਠੀਕ ਹੈ ਜੀ, ਪਿੱਠ ਪੂੜਾ
ਪੂਰੀਆਂ ਇੱਕ ਨੰਬਰ ਹੈ ਯਾਰ, ਕਿਸੇ ਪਾਸੇ ਕਮੀ ਨਹੀਂ ਹੋ, ਖੀਰੀਆਂ ਹੋਣਗੀਆਂ ਦੰਦਾਂ 'ਚ ਵੀ। ਚਾਰ ਥਾਂ ਫੋੜ ਥਾਂ ਕੋਈ ਨਹੀਂ, ਚਾਰੇ ਥਾਂ ਦੇ ਸਹੀ ਹੈ।
ਠੀਕ ਆ। ਠੀਕ ਆ ਜੀ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ ਦੁਬਾਰੇ ਫੇਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਠੀਕ ਹੈ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.